ਕਿਸਾਨ ਵੀਰੋ, ਤੁਹਾਡਾ ਸਵਾਗਤ ਆਪਣੇ YouTube channel ਤੇ। ਆਪਾਂ ਪਹੁੰਚੇ ਹਾਂ ਅੱਜ ਕੋਟਕਪੁਰਾਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਅੱਜ ਤਰੀਕ ਆ 19 ਨਵੰਬਰ 2025। ਤੁਸੀਂ ਮੰਡੀ ਦਾ ਵਿਊ ਚੈੱਕ ਕਰ ਸਕਦੇ ਹੋ। 10 ਨਗ ਆਏ ਅੱਜ ਮੰਡੀ ਦੇ ਵਿੱਚ। ਰੌਣਕ ਮੇਲਾ ਪੂਰਾ ਲੱਗਿਆ ਵਾ ਤੂੜੀ ਦੀ ਬੋਲੀ ਤੇ ਅੱਜ, ਆਈ ਜਾਂਦੇ ਹਾਲੇ ਵੀ। ਤੇ ਆਪਾਂ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬੋਲੀ ਲੱਗਣ 'ਚ ਸਿਰਫ 5 ਮਿੰਟ ਰਹਿ ਚੁੱਕੇ ਆ ਤੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਕੱਲ੍ਹ ਦਾ ਰੇਟ ਸੀਗਾ ਜਿਹੜਾ ਤੂੜੀ ਦਾ 430 ਰੁਪਏ ਸੀਗਾ ਸਿਰਾ, ਤੇ ਅੱਜ ਤੁਹਾਨੂੰ ਤੂੜੀ ਦਾ ਸਿਰਾ ਚੈੱਕ ਕਰਾਉਣਾ। ਵੀਡੀਓ ਨਾਲ ਜੁੜੇ ਰਹੋ ਤੇ ਦੱਬ ਕੇ ਸ਼ੇਅਰ ਕਰਿਓ ਤੇ ਸਾਰੇ ਕਿਸਾਨ ਭਰਾਵਾਂ ਨੂੰ ਰੇਟਾਂ ਬਾਰੇ ਪਤਾ ਲੱਗੇ ਕਿ ਤੂੜੀ ਦਾ ਰੇਟ ਕੋਟਕਪੁਰਾਮੰਡੀ ਦੇ ਵਿੱਚ ਕੀ ਆ। ਤੇ ਆਪਾਂ ਬਾਸਮਤੀ ਦੀ ਬੋਲੀ ਦੇ ਵੀ ਰੇਟ ਪਾਉਂਦੇ ਹੁੰਦੇ ਆ, 11 ਵਜੇ ਲੱਗਦੀ ਹੈ, 11 ਵਜੇ ਬਾਸਮਤੀ ਦੀ ਬੋਲੀ। ਤੇ ਆਪਾਂ ਤੁਹਾਨੂੰ 11 ਵਜੇ ਬਾਸਮਤੀ ਦੀ ਬੋਲੀ ਤੇ ਵੀ ਮਿਲਾਂਗੇ। ਤੇ ਆਪਾਂ ਚੱਲਦੇ ਹਾਂ ਹੁਣ ਤੂੜੀ ਦੀ ਬੋਲੀ ਤੇ, ਤੇ ਤੁਹਾਨੂੰ ਅੱਜ ਰੇਟ ਚੈੱਕ ਕਰਾਉਣੇ ਆ ਤੂੜੀ ਦਾ। ਲਓ ਜੀ, ਅੰਦਰ ਦੀ ਤੂੜੀ ਆ, ਚੈੱਕ ਕਰ ਸਕਦੇ ਹੋ ਇਹਦਾ।
300 ਰੁਪਿਆ, 300 ਰੁਪਿਆ, 300 ਰੁਪਿਆ, 5 ਰੁਪਏ,
5 ਕਰ। 350 ਕਰ।
350 ਜੀ।
55 ਕਰ।
55, 60, 360 ਰੁਪਏ।
60 ਕਰ। 65 ਕਰ।
65 ਰੁਪਏ। ਕਿੱਥੇ ਲਿਆਣੀ ਬਾਈ?
ਸਿੱਖਾਂ।
ਬਾਈ ਸਿੱਖਾਂ ਦੇ ਜਾਓਗੇ? ਕਿਰਾਇਆ 200 ਰੁਪਿਆ ਉੱਥੋਂ ਦਾ, ਦੇਖ ਲਓ ਆਪਦਾ।
ਕੋਈ ਨਹੀਂ, 100 ਹੋਰ ਲੈ ਲਈ ਕੋਈ।
300 ਦੇ ਦੂਗਾ।
300 ਦੇ ਹੋਰ।
ਰਾਜੂ ਓਏ।
ਗੁੜ ਵਾਲੀ ਚਾਹ ਪਿਆਵਾਂਗੇ ਨਾਲ।
60 ਰੁਪਏ। ਫੇਰ ਨਹੀਂ ਜਾਂਦਾ ਗੁੜ ਵਾਲੀ ਪਏਗਾ ਤਾਂ। 60 ਰੁਪਏ, 360 ਬੋਲਾਂਗੇ ਨਾ। 360 ਰੁਪਏ ਬਾਈ ਸਿੱਖਾਂ ਵਾਲੇ ਲਿਖੀ।
ਪਹਿਲਾ ਨਗ ਸੀਗਾ, ਅੰਦਰਲੀ ਤੂੜੀ ਸੀਗੀ, 360 ਰੁਪਏ ਲੱਗਿਆ ਇਹਦਾ ਰੇਟ। ਤੇ ਆਪਾਂ ਚੱਲਦੇ ਆ ਅਗਲੀ ਟਰਾਲੀ ਤੇ, ਤੇ ਉਹਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ।
ਅੰਦਰ ਦੀ ਤੂੜੀ ਬੋਲੋ ਜੀ।
ਲਓ ਜੀ, ਅੰਦਰ ਦੀ ਤੂੜੀ ਹੈ ਵੀ ਚੈੱਕ ਕਰ ਸਕਦੇ ਹੋ।
250 ਰੁਪਿਆ, 250 ਰੁਪਿਆ, 250 ਰੁਪਿਆ, 250 ਰੁਪਿਆ ਬੋਲਣਾ ਬਾਈ ਕਿ ਨਾ? 55 ਜੀ।
ਹਾਂਜੀ, ਨਾ।
55 ਜੀ।
300 ਕਰ।
300, 300 ਬੋਲਣਾ ਬਾਈ ਕਿ ਨਾ? 305। ਗੁਰੂ ਸਾਹਿਬ ਜਾਏਗਾ ਬਾਈ?
ਨਹੀਂ,
ਹੈਂ? ਤੇ ਨਾਨਕਸਰ ਜਾਏਗਾ?
ਕਿਰਾਇਆ ਕੀ ਦਊਗਾ? ਕਿਰਾਏ ਤੇ
ਉਹ ਵੀ
ਕਿਰਾਇਆ ਤਾਂ ਦੇਊਗਾ ਜੀ।
ਕਿਰਾਇਆ ਵੀ ਕੀ ਦੱਸੂਗਾ?
ਤੇਲ ਖਰਚਾ ਦੇ ਦੋ ਦੇ ਦੇ।
ਹਾਂ, ਨਾਲ 5 ਕਿਲੋਮੀਟਰ ਆ ਬਾਈ, ਸੂਆ ਟੱਪ ਕੇ।
ਕਿਰਾਇਆ ਤਾਂ ਹੁੰਦਾ ਹੀ ਹੈ ਫਿਰ।
ਚੱਲ 200 ਰੁਪਏ ਦੇ
ਦੇ ਦੂਗਾ ਯਾਰ।
ਨਹੀਂ ਯਾਰ, 200 ਚ ਨਹੀਂ ਭਰਾਵਾ ਕਿਰਾਇਆ ਨਾਨਕਸਰ ਦਾ 200।
ਸੰਧਵੀਂ ਜਾ ਵੜੇਗਾ।
ਹਾਂ, ਸੰਧਵੀਂ ਦਾ ਵੀ 200 ਹੀ ਦਿੰਦੇ ਸੰਧਵਾਂ ਦਾ।
ਸੰਧਵੀਂ। ਪੁਲ ਟੱਪ ਕੇ ਜਾਣਾ।
ਸੰਧਵੀਂ ਜਾਂਦੇ ਰਵਾਂਗੇ।
ਹਾਂ, ਕਿੰਨੇ ਸੀਗੇ?
500 ਲੈਣਾ ਪਹਿਲਾਂ ਫਰੀਦਕੋਟ ਚਲਾ ਜੀ।
ਨਹੀਂ।
305 ਰੁਪਏ, 10 ਰੁਪਏ।
ਗੁਰੂ ਕੀ ਢਾਬ ਦਾ 500 ਆ, ਜੇ ਰਾਜਪੁਰੇ ਜਾਣਾ ਤਾਂ 5000 ਮਿਲ ਜੂਗਾ।
ਗੁਰੂ ਘਟਾ ਦਾ 500 ਬੋਲ ਮੇਰਾ 500 ਗੁਰੂ ਘਟਾ ਦਾ।
ਨਹੀਂ ਨਹੀਂ, ਗੁਰੂ ਦਾ।
310 ਰੁਪਏ, 310 ਬੋਲਾਂਗੇ ਨੇ। 310 ਰੁਪਏ ਸੰਧਵੀਂ ਲਾਇਆ ਫਿਰ।
ਇਹ ਵੀ ਅੰਦਰਲੀ ਤੂੜੀ ਸੀਗੀ, 310 ਰੁਪਏ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ ਤੂੜੀ ਦਾ। ਆਜੋ।
ਬੋਲੋ ਜੀ। 300, 300, 5,
ਲਓ ਜੀ, ਆ ਵੀ ਅੰਦਰਲੀ ਤੂੜੀ ਆ, ਚੈੱਕ ਕਰ ਸਕਦੇ ਆ।
350।
350, 60, 65, 70, 370 ਬੋਲਾਂਗੇ ਨੇ।
65। 75 ਕਰ ਰਹੇ।
80, 85, 400, 5, 405 ਬੋਲਾਂਗੇ ਨੇ। 405 ਰੁਪਏ ਬਾਈ ਜੀ। ਕਿਹਦੀ ਟੱਲ?
ਲਓ ਜੀ, 405 ਰੁਪਏ ਲੱਗ ਚੁੱਕਿਆ। ਇਹ ਵੀ ਅੰਦਰਲੀ ਤੂੜੀ ਸੀਗੀ, ਹੁਣ ਰੇਟ ਵੱਧ ਚੁੱਕਿਆ ਤੂੜੀ ਦਾ ਰੇਟ 405 ਰੁਪਏ ਲੱਗ ਚੁੱਕਿਆ। ਤੇ ਹੁਣ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਅੰਦਰ ਦੀ ਤੂੜੀ ਬੋਲੋ ਜੀ।
ਲਓ ਜੀ, ਆ ਵੀ ਅੰਦਰਲੀ ਤੂੜੀ ਆ।
ਰੰਗ ਮੈਲਾ ਆ ਬਾਈ, ਕੀ ਗੱਲ?
ਡਿੱਗੀ ਕਣਕ ਦੀ ਡਿੱਗੀ ਕਣਕ ਦੀ ਹੈ।
ਹੈਂ?
ਬੋਲੋ ਜੀ ਬੋਲੋ। ਚੱਲੂਗੀ ਤੂੜੀ ਅੰਦਰ ਦੀ ਹੈ, ਰੰਗ ਜਾਵੇ ਮੀਂਹ ਮੂੰਹ ਦਾ ਲਾਂਗਾ ਪਿਆ ਨਾ ਪਹਿਲਾਂ।
ਚੱਲ 300 ਰੁਪਈਆ ਘਲਾ ਦੇ ਯਾਰ, 300 ਰੱਖ।
300 ਰੁਪਿਆ, 300, 5,
10 ਕਰ, 20 ਕਰ, 20 ਕਰ।
10, 15, ਹੈ 20, 25, 325 ਬੋਲਾਂ ਕਿ ਨਾ? 325 ਰੁਪਏ ਜੀ। ਕਿੱਥੇ ਜਾਣੀ ਬਾਈ?
ਅੰਦਰਲੀ ਤੂੜੀ ਸੀਗੀ, ਇਹਦਾ ਰੇਟ ਲੱਗਿਆ 325 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ। ਆਜੋ, ਵੀਡੀਓ ਨਾਲ ਜੁੜੇ ਰਹੋ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਉਹਦਾ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ ਬਾਹਰ ਦੀ? ਗਿੱਲੀ ਗੁੱਲੀ ਤਾਂ ਨਹੀਂ?
ਲਓ ਜੀ, ਆ ਬਾਹਰ ਦੀ ਤੂੜੀ ਆ।
ਬਾਹਰ ਦੀ ਤੂੜੀ ਆ ਜਾਂਦੇ ਨਾਲ ਦੀ ਬਾਈ ਬੋਲੋ। ਉਂਗਲ ਐ ਨਾ ਕਰ, ਤੂੰ ਦੱਸ ਕੀ ਭਾਅ ਰੱਖਾਂ। 300, 5, 10, 15, 315, 20, 320 ਰੁਪਏ, 25, 30, 35, 40, 340, 350, 350, 55, 60, 360 ਬੋਲਾਂਗੇ ਨੇ। 65, 365 ਬੋਲਦਾ ਕੋਈ? 365 ਰੁਪਏ ਬਾਈ ਕਿਹਦੀ ਹੈ? 365।
ਜੀ ਬਾਹਰ ਦੀ ਤੂੜੀ ਸੀਗੀ, 365 ਰੁਪਏ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਉਹਦਾ ਰੇਟ ਚੈੱਕ ਕਰਾਉਣਾ ਤੂੜੀ ਦਾ। ਆਜੋ।
300 ਰੁਪਿਆ, 5 10 350, 54 60 65 70 75 80 85, 385 ਬੋਲਾਂਗੇ ਨਾ।
350। 60 ਕਰ। 70 ਕਰ। 80 ਕਰ।
385 ਰੁਪਏ ਲਿਖੀ ਬਾਈ।
ਲਓ ਜੀ, ਆ ਲੱਗਿਆ 385 ਰੁਪਏ, ਅੰਦਰਲੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਜਾਉੜੂਗਾ ਅੰਦਰ ਦੀ ਥੋੜੀ ਬੋਲੋ ਜੀ।
300 ਰੱਖ। 350 ਕਰ।
350, 55, 60, ਸਿੱਖਣ ਜਾਏਗਾ।
60 ਕਰ।
ਇੱਕ ਮਿੰਟ ਬਾਈ, 200 ਰੁਪਿਆ। 300 ਹੀ ਦਿੱਤਾ ਸੀ ਸੱਚ ਉੱਥੇ ਹੈ ਨਾ, 300 ਹੀ ਦੇਊਗਾ। 65, 400, 400 ਬੋਲਾਂਗੇ ਨਾ।
400 ਕਰ ਦੇ।
400 ਰੁਪਏ ਬਾਈ।
ਨਾਨਕਸਰ ਜਾਣੀ ਬਾਈ।
ਨਾਨਕਸਰ।
ਲਓ ਜੀ, ਅੰਦਰਲੀ ਤੂੜੀ ਸੀਗੀ, 400 ਰੁਪਏ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ। ਲਓ ਜੀ, ਆ ਵੀ ਅੰਦਰ ਦੀ ਤੂੜੀ ਆ।
ਬਾਈ ਸਿੱਖਣ ਜਾਏਗਾ। ਅੱਜ ਨਹੀਂ ਜਾਣਾ। ਹਾਂ ਵੀ ਲਾਇਆ 300, 300, 350 ਯਾਰ, 60 70 75, 375 ਬੋਲਾਂਗੇ ਨਾ।
ਦਿਮਾਗ ਜਿਹਾ ਕਈ ਥਾਈਂ ਘੁੰਮੀ ਜਾਂਦਾ।
80 85 ਬੋਲਾਂਗੇ ਨਾ। 385 ਰੁਪਏ ਬਾਈ।
ਲਓ ਜੀ, ਇਹ ਵੀ 385 ਰੁਪਏ ਲੱਗੀ ਆ ਤੇ ਇਹ ਅੰਦਰਲੀ ਤੂੜੀ ਸੀਗੀ। ਤੇ ਆਪਾਂ ਹੁਣ ਅਗਲੀ ਟਰਾਲੀ ਤੇ ਚੱਲਦੇ ਹਾਂ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਹੈ 300 ਰੁਪਿਆ, 300,
ਉਹ ਵੀ ਲਿਆ ਨਹੀਂ ਸਾਰੇ ਮਿਲ ਜਾਣਗੇ ਯਾਰ, ਤੂੰ ਘਬਰਾ ਨਾ।
300 ਬੋਲਾਂਗੇ ਨਾ।
ਫਰੀਦਕੋਟ ਜਾਏਗਾ ਕਿ ਨਹੀਂ?
300 ਰੁਪਏ ਜੀ। ਕਿੱਥੇ ਲਾਉਣੀ ਬਾਈ?
ਟਰਾਲੀ ਦਾ ਰੇਟ ਲੱਗਿਆ ਤੂੜੀ ਦਾ 300 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਨੂੰ ਗਿੱਲੀ ਗੁੱਲੀ ਦਾ ਨਹੀਂ।
ਲਓ ਜੀ, ਆ ਬਾਹਰ ਦੀ ਤੂੜੀ ਆ।
ਹਾਂਜੀ,
ਆਪਣੀ ਹੈ ਬਾਈ। ਐ ਨਹੀਂ ਫੌਜੀ ਫਰੀਦਕੋਟ ਜਾਓਗੇ ਨਹੀਂ? ਨਹੀਂ ਜਾਣਾ।
ਕਿਹੜਾ ਪਿੰਡ ਹੈ?
ਚੱਲ।
ਸਾੜੇ
ਸਾੜੇ ਮੌਤ ਹੈ।
ਹਾਂ ਰੂਪ।
ਠੀਕ ਉਰਲੇ ਪਾਸੇ ਲਾ ਲੈਣੇ ਬਾਈ, ਰੋਡ ਦੇ ਉੱਤੇ ਜਮਾ ਗੁਰਦੁਆਰੇ ਸਾਹਮਣੇ ਖੱਬੇ।
ਗੁਰਦੁਆਰੇ ਕੋਲੇ ਯਾਰ, ਗੁਰਦੁਆਰਾ ਆ ਗਿਆ ਨੀ। 250, 250 ਬੋਲਾਂ ਬਾਈ ਕਿ ਨਾ? 250 ਰੁਪਏ ਬਾਈ। ਤਿੰਨ
ਲਓ ਜੀ, ਇਹ ਲੱਗੀ ਆ 250 ਰੁਪਏ, ਬਾਹਰਲੀ ਤੂੜੀ ਸੀਗੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਆਪਾਂ ਉਹਦਾ ਰੇਟ ਚੈੱਕ ਕਰਾਉਣੇ ਆ ਤੁਹਾਨੂੰ, ਆਜੋ।
ਵੇਖੀ।
ਉਹ ਵੇਖੀ ਭਰਾਵਾ, ਗੱਟਾ ਚੱਕ।
ਵੇਖੀ ਵੇਖੀ।
ਗੱਟਾ ਚ ਲਗਾਈ ਹੈ।
ਕਿਹੜਾ ਪਿੰਡ ਆ ਬਾਈ?
ਰਾਤ ਵਾਲੀ ਲੱਥੀ ਨਹੀਂ ਇਹਦੇ।
ਕਿਹੜਾ?
ਜਾ।
ਕਿਉਂ ਬਈ, ਤੂੜੀ ਆਹ ਹੀ ਨਿਕਲੂਗੀ ਜਿਹੜੀ ਤੇਰੇ ਹੱਥ 'ਚ ਆ।
ਹਾਂ, ਤੂੜੀ ਤਰਪਾਲ ਦੀ ਆ ਬਈ, ਇਹਦੇ ਨਾਲ ਦੀ ਨਿਕਲੂਗੀ, ਗਿੱਲੀ ਨਹੀਂ ਨਿਕਲਦੀ।
ਨਾ ਨਾ, ਜਮਾ ਹੀ ਨਹੀਂ ਬਾਈ। ਚੱਲ 350 ਰੁਪਏ।
350 ਜੀ।
ਫਰੀਦਕੋਟ ਜਾਏਗਾ ਬਾਬਾ ਕਿ ਨਹੀਂ?
350 ਜੀ।
ਨਹੀਂ ਜੀ।
350 ਬੋਲਾਂਗੇ ਨਾ। 54, 60, 65, 70, 75, 80, 380 ਬੋਲਾਂਗੇ ਨਾ। 380 ਰੁਪਏ।
ਜੀ। ਇਹਦਾ ਰੇਟ ਲੱਗਿਆ 380 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਤੂੜੀ ਦਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ 11 ਵਜੇ ਬੋਲੀ ਤੇ, ਤੇ ਤੁਸੀਂ ਵੀਡੀਓ ਨਾਲ ਜੁੜੇ ਰਹੋ। ਆਪਾਂ 11 ਵਜੇ ਮਿਲਦੇ ਹਾਂ ਬੋਲੀ ਤੇ।